ਸਮਾਣਾ ਦੇ ਪਿੰਡ ਮਰੋੜੀ ਦੇ ਨਜ਼ਦੀਕ ਇੱਕ ਪ੍ਰਾਈਵੇਟ ਬੱਸ ਦੇ ਦਫ਼ਤਰ ਦਾ ਇੰਚਾਰਜ ਨਰੇਸ਼ ਕੁਮਾਰ, ਜਿਹੜਾ ਕਿ ਚੀਕੇ ਤੋਂ ਆਪਣੇ ਪਿੰਡ ਮਰਦਾ ਹੇੜੀ ਆ ਰਿਹਾ ਸੀ, ਬੀਤੀ ਰਾਤ ਉਸ ਦੇ ਨਾਲ ਪਿੰਡ ਮਰੋੜੀ ਦੇ ਨਜ਼ਦੀਕ ਕੁਝ ਮੋਟਰਸਾਈਕਲ ਸਵਾਰਾਂ ਵੱਲੋਂ ਮਾਰਕੁੱਟ ਕੀਤੀ ਗਈ ਹੈ ਅਤੇ ਉਸ ਦਾ ਕਹਿਣਾ ਹੈ ਕਿ ਉਸਨੇ ਜਿਹੜਾ ਦੱਸਿਆ ਸਾਨੂੰ ਵੀ 47,000 ਰੁਪਏ ਔਰ ਨਗਦ ਸੀ ਔਰ ਇੱਕ ਮੇਰੀ ਸੋਨੇ ਦੀ ਚੈਨ ਹੈ, ਉਹ ਕਥਿਤ ਜਿਹੜੇ ਹਮਲਾਵਰ ਸੀ, ਜਿਨ੍ਹਾਂ ਨੇ ਮੇਰੇ ਨਾਲ ਮਾਰਕੁੱਟ ਕੀਤੀ ਹੈ, ਉਹ ਲੈ ਕੇ ਫਰਾਰ ਹੋ ਗਏ ਹੈ। ਇਸ ਮਾਮਲੇ ਦੇ ਵਿੱਚ ਸਦਰ ਪੁਲਿਸ ਸਮਾਣਾ ਦੇ ਇੰਚਾਰਜ ਅਵਤਾਰ ਸਿੰਘ ਨਾਲ ਗੱਲਬਾਤ ਕਰਨ ਤੇ ਉਹਨਾਂ ਨੇ ਕਿਹਾ ਕਿ ਦਰਖਾਸਤ ਸਾਡੇ ਕੋਲ ਆਈ ਹੈ, ਅਸੀਂ ਜਾਂਚ ਕਰ ਰਹੇ ਹਾਂ, ਜੋ ਵੀ ਦੋਸ਼ੀ ਹੋਵੇਗਾ ਉਸ ਦੇ ਖਿਲਾਫ ਕਾਰਵਾਈ ਕਰਾਂਗੇ।
ਮੇਰਾ ਨਰੇਸ਼ ਕੁਮਾਰ।
ਪਿਤਾ ਦਾ ਨਾਮ?
ਰਾਮ ਕੁਮਾਰ।
ਪਿੰਡ?
ਮਰਦਾ ਹੇੜੀ। ਮੈਂ ਇਸ ਟਾਈਮ ਪਿੰਡਰਵਾਦ ਦਾ ਅਰੇਂਜਮੈਂਟ ਹੈ ਜੀ ਦਫ਼ਤਰ।
ਅੱਛਾ।
ਠੀਕ ਆ। ਘਟਨਾ ਜੀ, ਮੈਂ ਰਾਤ ਲੇਟ ਹੋ ਗਿਆ ਸੀ। ਲੇਟ ਹੋਣ ਕਾਰਨ ਮੈਂ ਘਰ ਆ ਰਿਹਾ ਸੀ, 9, 9:30 ਦਾ ਟਾਈਮ ਸੀ। ਅਚਾਨਕ ਮੈਂ ਪਿੰਡ ਤੋਂ 2 ਕਿਲੋਮੀਟਰ ਪਿੱਛੇ ਮਰੋੜੀ ਪਿੰਡ ਪੈਂਦਾ ਜੀ, ਨੇੜੇ ਆਇਆ ਜੀ, ਤਿੰਨ ਮੋਟਰਸਾਈਕਲ ਸੀ ਮਰੋੜੀ ਪਿੰਡ ਮੋੜ ਦੇ ਉੱਪਰ, ਜੋ ਮੇਰੇ ਪਿੰਡ ਨੂੰ ਸੜਕ ਮੁੜਦੀ ਆ, ਉੱਥੇ ਅਚਾਨਕ ਉਹਨਾਂ ਨੇ ਵਿਚਾਲੇ ਮੋਟਰਸਾਈਕਲ ਲਾਏ ਹੋਏ ਸੀ। ਅਚਾਨਕ ਉਹਨਾਂ ਨੂੰ ਕਿਹਾ ਵੀ ਸਾਈਡ ਦਿਓ, ਉਹ ਮੇਰੇ ਕੰਨੀ ਹੱਥੋਂ ਪਾਈ ਨੂੰ ਤੱਕ ਉਤਰਿਆ ਜੀ। ਉੱਥੋਂ ਸਾਈਡ ਤੇ ਹੋਏ ਤਾਂ ਮੇਰੇ ਅੱਗੇ ਮੋਟਰਸਾਈਕਲ ਲਾ ਲਏ। ਮੈਂ ਅਚਾਨਕ ਖੜ ਗਿਆ ਵੀ ਭਾਈ ਮੇਰੇ ਨਾਲ ਬਾਹਰ ਤੱਕ ਅਚਾਨਕ ਹਾਂਜੀ ਹਾਂ, ਮਰਦਾੜੀ ਮੋੜ ਦੇ ਉੱਤੇ ਖੜਨ ਤੋਂ ਬਾਵਜੂਦ ਮੈਂ ਦੇਖਿਆ ਮੇਰੇ ਕਨੀ ਮੋਟਰਸਾਈਕਲ ਅਚਾਨਕ ਮੇਰੇ ਡਾਂਗਾ ਡੂੰਗਾ ਜਿਹਾ ਲੈ ਕੇ ਮੈਨੂੰ।
ਤੁਹਾਡਾ ਪਿੰਡ ਮਰਦਾ ਹੇੜੀ ਹੈ ਮਤਲਬ? ਕਿੰਨੇ ਬੰਦੇ
ਛੇਤੀ ਹੈਗੇ ਸੀ ਉਹ ਚਾਰ ਬੰਦੇ ਸੀ।
ਕਿੰਨੇ ਮੋਟਰਸਾਈਕਲ? ਤਿੰਨ, ਦੋ?
ਤਿੰਨ ਮੋਟਰਸਾਈਕਲ ਸੀ।
ਅੱਛਾ।
ਬਿਨਾਂ ਨੰਬਰ ਪਲੇਟ ਮੋਟਰਸਾਈਕਲ ਦੀ, ਕਿਸੇ ਵੀ ਮੋਟਰਸਾਈਕਲ ਦੇ ਨੰਬਰ ਪਲੇਟ ਨਹੀਂ ਸੀ।
ਤੇ ਕੀ ਮਾਰਿਆ ਤੇਰੇ?
ਮੇਰੇ ਡਾਂਗਾ ਸੋਟੀਆਂ ਨਾਲ ਬਾਹਰ ਗਾਇਆ, ਇੱਕ ਬਾਹਰ ਕਰਤਾ ਇੱਕੋ ਲੱਤ। ਮੇਰੇ ਖਿਆਲ 'ਚ ਇੱਕ ਕਿਰਚ ਵੀ ਸੀ ਉਹਨਾਂ ਦਾ ਵੀ।
ਤੁਹਾਡੇ ਕੋਲ ਕੈਸ਼ ਵੀ ਥਾ?
ਮੇਰੇ ਲਈ ਕੈਸ਼ ਸੀ 47,000 ਰੁਪਏ ਦਫ਼ਤਰ ਦਾ। ਤੇ ਦਫ਼ਤਰ ਦਾ ਕੈਸ਼ ਸੀ, ਇੱਕ ਮੇਰੀ ਚੈਨੀ ਪਾਈ ਹੋਈ ਸੀ।
ਉਹ ਕਿੰਨੇ ਤੋਲੇ ਦੀ ਸੀ?
ਮੇਰੀ ਹਾਂਜੀ, ਚੈਨੀ ਵੀ ਲਾਪਤਾ ਹੋ ਗਈ ਤੇ ਮੇਰੇ ਲਈ ਕੈਸ਼ ਵੀ ਨਹੀਂ ਰਿਹਾ।
ਚੰਨੀ?
ਚੈਨੀ ਹੈਗੀ ਡੇਢ ਪੌਣੇ 2 ਤੋਲੇ ਵਾਂਗੂ।
ਤੇ ਤੈਨੂੰ ਉੱਥੇ ਗਿਰ ਕੇ ਭੱਜ ਗਏ?
ਮੈਨੂੰ ਪਤਾ ਹੀ ਨਹੀਂ ਲੱਗਿਆ ਜੀ, ਮੇਰੇ ਸਿਰ 'ਚ ਸੱਟਾਂ ਇੰਨੀਆਂ ਵੱਜੀਆਂ ਸੀ ਅਚਾਨਕ।
ਕੌਣ ਲਿਆ ਚੱਕ ਕੇ ਤੈਨੂੰ ਫਿਰ ਕੌਣ ਲੈ ਕੇ ਗਿਆ?
ਮੈਨੂੰ ਫਿਰ ਕਿਸੇ ਨੇ ਫੋਨ ਕਰਿਆ ਜੀ ਘਰ, ਘਰ ਤੋਂ ਚਲੇ ਗਿਆ ਮੇਰਾ ਛੋਟਾ ਭਾਈ, ਛੋਟਾ ਭਾਈ ਵੀ ਚਲੇ ਗਏ, ਆਲੇ ਦੁਆਲੇ ਪਿੰਡ ਵਾਲੇ ਆਂਢੀ ਗੁਆਂਢੀ ਵੀ ਇਕੱਠੇ ਹੋ ਗਏ ਪਿੰਡ ਦੇ ਮਰੋੜੀ ਦੇ। ਮੇਰਾ ਬੁਰਾ ਹਾਲ ਸੀ, ਮੈਂ ਬੇਹੋਸ਼ ਪਿਆ ਸੀ ਉਸ ਟਾਈਮ ਜਦੋਂ ਮੈਨੂੰ ਲੈ ਕੇ ਆਏ ਜੀ। ਮੈਨੂੰ ਉਸ ਤੋਂ ਬਾਅਦ ਕੁਝ ਨਹੀਂ ਪਤਾ ਜੀ ਕੀ ਹੋਇਆ ਕੀ।
ਪੁਲਿਸ ਨੂੰ ਇਨਫੋਰਮੇਸ਼ਨ ਦੇਤੀ ਪੁਲਿਸ ਨੂੰ? ਰਾਤ ਦੇਈ ਕਿ ਹੁਣ ਸਵੇਰੇ ਦੇਈਏ ਪੁਲਿਸ ਨੂੰ?
ਨਹੀਂ, ਰਾਤ ਨੂੰ ਦੇ ਕੇ ਆਏ ਸੀ। ਹਾਂਜੀ। ਮੋਨੇ ਸੀ ਪੱਕੇ ਰੰਗ ਦੇ, ਇੱਕ ਦੇ ਵਾਲ ਬਰਦਮਾ ਸੀ, ਤਿੰਨ ਰੋਡੇ ਜਿਹੇ ਸੀ ਤੇ ਇੱਕ ਬੋਨੇ ਜਿਹੇ ਕੱਦ ਜਿਹੇ ਸੀ ਮੁੰਡਾ। ਚਾਰ ਤਾਂ ਮੇਰੇ ਅੱਖਾਂ ਸਾਹਮਣੇ ਆਏ ਸੀ, ਹੋਰ ਪਤਾ ਨਾ।
ਕੋਈ ਪਹਿਚਾਣ ਕਰਦੇ ਉਹਨਾਂ ਦੀ?
ਪਛਾਣ ਤਾਂ ਜੇ ਅੱਖਾਂ ਸਾਹਮਣੇ ਆ ਜਾਂਦਾ ਫਿਰ ਜ਼ਰੂਰ ਪਛਾਣ ਕਰਾਂਗੇ ਜੀ।
ਦੇਖੋ, ਇਸ ਸੰਬੰਧੀ ਮੈਨੂੰ ਜੋ ਮੇਰੇ ਚੌਂਕੀ ਦੀ ਇੰਚਾਰਜ ਨਾਲ ਮੈਂ ਗੱਲ ਕੀਤੀ ਹੈ ਉੱਥੇ ਮਵੀ ਦੇ ਵਿੱਚ, ਠੀਕ ਹੈ, ਉਹਨਾਂ ਨੇ ਇਸ ਸੰਬੰਧੀ ਪੜਤਾਲ ਕਰ ਰਹੇ ਨੇ, ਪਰ ਜਿਹੜੇ ਬੰਦਿਆਂ ਦਾ ਉਹਨਾਂ ਨੇ ਨਾਂ ਦੱਸ ਰਹੇ ਨੇਗੇ, ਅਸੀਂ ਉਹ ਬੰਦੇ ਸਵੇਰੇ ਅੱਜ ਚੱਕ ਵੀ ਲਿਆਂਦੇ। ਉਸ ਸੰਬੰਧੀ ਉਹਨਾਂ ਤੋਂ ਪੁੱਛਗਿੱਛ ਹੋ ਰਹੀ ਆ, ਠੀਕ ਹੈ ਨਾ, ਤੇ ਬਾਕੀ ਰਹੀ ਫਰਦਰ ਉਹਦਾ ਬਿਆਨ ਲਿਖ ਕੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਊ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.